ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਹੀ ਦੇਸ਼ ਅਤੇ ਵਿਦੇਸ਼ ਵਿੱਚ ਵਸਦੀਆਂ ਗੁਰਸਿੱਖ ਸੰਗਤਾਂ ਨੂੰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ, ਬੀਤੇ ਦਿਨਾਂ 'ਚ ਪੰਜਾਬ ਸਰਕਾਰ ਦੇ ਇੱਕ ਮੰਤਰੀ ਤਰਨਪ੍ਰੀਤ ਸਿੰਘ ਦਾ ਬਿਆਨ ਆਇਆ ਹੈ ਵੀ 4500 ਪਿੰਡ ਨੇ ਜਿਹੜੇ ਉਹ ਬਿਲਕੁਲ ਨਸ਼ਾ ਮੁਕਤ ਹੋ ਚੁੱਕੇ ਨੇ। ਮੈਂ ਤੁਹਾਡੇ ਸਾਹਮਣੇ ਨਗਰ ਹੋਡਲਾ ਕਲਾਂ, ਜ਼ਿਲ੍ਹਾ ਮਾਨਸਾ, ਵਿਧਾਨ ਸਭਾ ਹਲਕਾ ਮਾਨਸਾ, ਜੋ ਕਿ ਇਹ ਪਿੰਡ ਹੈ, ਮੁੱਖ ਮੰਤਰੀ ਦੇ ਪਿੰਡ ਨਾਲ ਇਹਨਾਂ ਦੀਆਂ ਜ਼ਮੀਨਾਂ ਦੀ ਹੱਦ ਲੱਗਦੀ ਹੈ। ਬਿਲਕੁਲ ਮੁੱਖ ਮੰਤਰੀ ਭਗਵੰਤ ਮਾਨ ਦੇ ਪਿੰਡਾਂ ਦੇ ਵਿੱਚੋਂ ਇਹ ਪਿੰਡ ਹੈ। ਉਹਦਾ ਹਲਕਾ ਜਿਹੜਾ, ਉਹਨਾਂ ਦੇ ਹਲਕੇ ਦਾ ਪਿੰਡ ਸੁਨਾਮ ਹਲਕੇ ਦਾ ਪਿੰਡ ਪੈ ਗਿਆ ਉਹ। ਇਹ ਮਾਨਸਾ ਹਲਕਾ, ਹੱਦ ਤੇ ਨੇ ਦੋਨੇ ਪਿੰਡ। ਸਤੌਜ ਦੇ ਬਿਲਕੁਲ ਨੇੜੇ ਬੈਠੇ ਹੋਡਲਾ ਕਲਾਂ ਦੇ ਬਾਪੂਆਂ ਤੋਂ ਪੁੱਛਦੇ ਹਾਂ ਵੀ ਤੁਹਾਡੇ ਪਿੰਡ ਨਸ਼ਾ ਖਤਮ ਹੋ ਗਿਆ? ਲਓ, ਤੁਸੀਂ ਸੁਣ ਸਕਦੇ ਹੋ। ਸੋ ਦੱਸੋ ਜੀ, ਤੁਹਾਡੇ ਪਿੰਡ ਨਸ਼ਾ ਖਤਮ ਹੋ ਗਿਆ?
ਹੋਇਆ ਨਹੀਂ।
ਨੌਜਵਾਨ ਕਿੰਨੇ ਕੁ ਮਰ ਚੁੱਕੇ ਨੇ ਇਦੂੰ ਪਹਿਲਾਂ ਚਿੱਟੇ ਨਾਲ?
ਚਿੱਟੇ ਨਾਲ ਤਿੰਨ ਚਾਰ ਤਾਂ ਹੁਣੀ ਮਰੇ ਨੇ 10-20 ਦਿਨਾਂ 'ਚ।
ਅੱਛਾ।
ਹਾਂ। ਤੇ ਊਂ ਪੁਰਾਣੇ, ਮੇਰਾ ਮੁੰਡਾ ਮਰੇ ਨੂੰ ਹੋ ਗਏ 6-7 ਸਾਲ।
ਨਸ਼ਾ ਪੂਰਾ ਜ਼ੋਰਾਂ ਤੇ ਚੱਲ ਰਿਹਾ?
ਪੂਰਾ ਜ਼ੋਰਾਂ ਤੇ।
ਹਾਂਜੀ ਬਾਪੂ ਜੀ, ਤੁਸੀਂ ਵੀ ਦੱਸੋ।
ਇਹ ਮੇਰਾ ਮੁੰਡਾ ਵੀ ਜੀ ਮਾਨਸਾ ਡਰਾਈਵਰ ਸੀ।
ਹਾਂਜੀ।
ਉਹ ਵੀ ਨਸ਼ੇ ਕਰਦਾ ਸੀ, ਉਹਨੂੰ 6 ਕੁ ਮਹੀਨੇ ਹੋਏ ਨੇ ਮੁੱਕੇ ਨੂੰ।
ਨਸ਼ੇ ਨਾਲ ਮਰਿਆ?
ਹਾਂ।
ਹੁਣ ਤੁਸੀਂ ਵੀ ਦੱਸੋ ਜੀ ਬਾਪੂ ਜੀ, ਕਿੰਨਾ ਕੁ ਨਸ਼ਾ ਚੱਲ ਰਿਹਾ ਤੁਹਾਡੇ ਪਿੰਡਾਂ 'ਚ?
ਓਨਾ ਹੀ ਚੱਲਦਾ ਜੀ ਹੁਣ ਤਾਂ।
ਅੱਛਾ, ਤੁਸੀਂ ਵੀ ਵੀਰ ਜੀ ਦੱਸੋ ਕੁਛ।
ਪੂਰਾ ਜੀ, ਕੋਈ ਰੋਕ ਨਹੀਂ ਜੀ।
ਪੂਰਾ ਜ਼ੋਰਾਂ ਸ਼ੋਰਾਂ ਤੇ ਚੱਲ ਰਿਹਾ?
ਪੂਰਾ ਚੱਲ ਰਿਹਾ ਜੀ।
ਆਪਣਾ ਤੁਹਾਡਾ ਪਿੰਡ ਆ ਜਿਹੜਾ, ਇਹਦੀਆਂ ਜ਼ਮੀਨਾਂ ਦੀ ਹੱਦ ਮੁੱਖ ਮੰਤਰੀ ਦੇ ਪਿੰਡ ਨਾਲ ਲੱਗਦੀ ਹੈ ਨਾ?
ਮੁੱਖ ਮੰਤਰੀ, ਹਾਂ, ਨਾਲ ਲੱਗਦੀ ਹੈ।
ਬਿਲਕੁਲ ਸਤੌਜ ਦੇ ਨਾਲ ਲੱਗਦੀ ਹੈ।
ਬਿਲਕੁਲ।
ਸੋ ਇਹਨਾਂ ਬਾਪੂਆਂ ਤੋਂ ਵੀ ਤੁਸੀਂ ਪੁੱਛ ਸਕਦੇ ਹੋ। ਮੈਂ ਤਰਨਪ੍ਰੀਤ ਸਿੰਘ ਚੁੰਗ ਨੂੰ, ਅਸੀਂ ਵਾਰਸ ਪੰਜਾਬ ਦੇ ਜਥੇਬੰਦੀ ਵੱਲੋਂ ਤਰਨਪ੍ਰੀਤ ਸਿੰਘ ਚੁੰਗ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਵੀ ਤੁਸੀਂ ਕਿਹੜੇ ਪਿੰਡ ਦੀ ਗੱਲ ਕਰਦੇ ਹੋ, ਉਹ ਪਿੰਡ ਇੱਕ ਵੀ ਦੱਸ ਦਿਓ ਸਾਨੂੰ। ਬਾਪੂ ਜੀ, ਨਸ਼ਾ ਕਿਵੇਂ ਚੱਲ ਰਿਹਾ ਪਿੰਡ ਦੇ ਵਿੱਚ?
ਬਹੁਤ ਚੱਲਦਾ ਵਾ।
ਜ਼ੋਰਾਂ ਸ਼ੋਰਾਂ ਤੇ ਚਿੱਟਾ ਚੱਲ ਰਿਹਾ? ਤੁਸੀਂ ਵੀ ਦੱਸੋ ਬਾਪੂ ਜੀ, ਕਿੰਨਾ ਕੁ ਚੱਲ ਰਿਹਾ ਨਸ਼ਾ?
ਹੋ ਜਾਂਦਾ ਜੀ, ਲੋਕ ਕੀ ਪਤਾ।
ਜ਼ੋਰਾਂ ਸ਼ੋਰਾਂ ਤੇ ਚੱਲੀ ਜਾਂਦਾ। ਵੀਰ ਜੀ, ਤੁਸੀਂ ਵੀ ਦੱਸੋ ਵੀ ਨਸ਼ਾ ਕਿੰਨਾ ਕੁ ਚੱਲ ਰਿਹਾ?
ਚੱਲ ਰਿਹਾ ਜੀ ਪੂਰਾ।
ਜ਼ੋਰਾਂ ਸ਼ੋਰਾਂ ਤੇ?
ਹਾਂਜੀ।
ਬੀਤੇ ਸਮੇਂ 'ਚ ਇੱਕ ਬਜ਼ੁਰਗ ਦੱਸ ਰਿਹਾ, ਕਹਿੰਦਾ ਕਿ ਕੁਛ ਹੀ ਮਹੀਨੇ ਹੋਏ ਨੇ, ਸਾਡੇ ਤਿੰਨ ਚਾਰ ਮੁੰਡੇ ਚਿੱਟੇ ਦੇ ਨਾਲ ਮਰ ਗਏ।
ਮਰ ਗਏ ਜੀ, ਮਰ
ਮਰ ਗਏ। ਹਾਂ, ਤੁਸੀਂ ਵੀ ਵੀਰ ਜੀ ਦੱਸੋ, ਚੱਲ ਰਿਹਾ ਜ਼ੋਰਾਂ ਸ਼ੋਰਾਂ ਤੇ? ਹਾਂਜੀ, ਇਹ ਹੋਡਲਾ ਕਲਾਂ ਪਿੰਡ ਦੀ ਧਰਤੀ ਹੈ, ਜਿੱਥੇ ਕਿਸੇ ਟਾਈਮ ਇੰਨੇ ਵੱਡੇ ਖਿਡਾਰੀ ਹੋਏ ਨੇ। ਇੱਕ ਵਾਰ ਮੈਂ ਹਰਜੀਤ ਬਾਜੇਖਾਨੇ ਦੀ ਉਦੋਂ ਪੂਰੀ ਚੜ੍ਹਾਈ ਸੀ, ਮੈਚ ਨੂੰ ਦੇਖ ਰਹੇ ਸੀ ਭੀਖੀ ਦੇ ਵਿੱਚ। ਇਸ ਨਗਰ ਦੇ ਨੌਜਵਾਨ ਨੇ, ਗੀਤੀ ਆ ਜਿਹੜਾ ਗੁਰਮੀਤ ਸਿੰਘ ਗੀਤੀ, ਉਹਨੇ ਹਰਜੀਤ ਬਰਾੜ ਬਾਜੇਖਾਨੇ ਨੂੰ ਕਹਿ ਦਿੱਤਾ ਸੀ ਵੀ ਜੇ ਹਿੰਮਤ ਆ, ਇੱਧਰਲੇ ਪਾਸੇ ਆ ਮੇਰੇ ਨਾਲ। ਇਹਨਾਂ ਦੇ ਪਿੰਡ ਤੋਂ ਵੱਡੇ ਵੱਡੇ ਇੰਟਰਨੈਸ਼ਨਲ ਖਿਡਾਰੀ ਹੋਏ ਨੇ, ਜਿਨ੍ਹਾਂ ਨੇ ਦੇਸ਼ਾਂ ਵਿਦੇਸ਼ਾਂ ਨੂੰ, ਧਰਤੀ ਨੂੰ ਜਦੋਂ ਕੋਈ ਜਾਣਦਾ ਵੀ ਨਹੀਂ ਸੀ, ਉਸ ਸਮੇਂ ਦੇਸ਼ਾਂ ਤੇ ਵਿਦੇਸ਼ਾਂ ਦੇ ਵਿੱਚ ਗੁਰਮੀਤ ਸਿੰਘ ਗੀਤੀ ਹੋਡਲੇ ਹੋਰਾਂ ਨੇ ਝੰਡੇ ਗੱਡੇ ਹੋਏ ਸੀ ਕਬੱਡੀ ਦੇ। ਇਸ ਪਿੰਡ ਦੇ ਵਿੱਚ ਵੀ ਅੱਜ ਨਸ਼ਾ ਇੰਨਾ ਪੈ ਰਿਹਾ ਹੈ। ਸੋ ਬਜ਼ੁਰਗ ਦੱਸ ਰਹੇ ਨੇ ਕਿ ਅਨੇਕਾਂ ਮੌਤਾਂ ਹੋ ਗਈਆਂ। ਤਰਨਪ੍ਰੀਤ ਸਿੰਘ ਚੁੰਗ ਤੱਕ ਇਹ ਵੀਡੀਓ ਮੇਰੀ ਜ਼ਰੂਰ ਸ਼ੇਅਰ ਕਰਕੇ ਭੇਜੋ, ਨਾਲ ਹੀ ਪੇਜ ਨੂੰ ਫੋਲੋ ਕਰੋ। ਵੱਧ ਤੋਂ ਵੱਧ ਇਹ ਵੀਡੀਓਆਂ ਜਿਹੜੀਆਂ ਨੇ ਮੁੱਖ ਮੰਤਰੀ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰੋ। ਮੁੱਖ ਮੰਤਰੀ ਦੇ ਪਿੰਡ ਦੇ ਬਿਲਕੁਲ ਨਾਲ ਲੱਗਦਾ ਹੋਡਲਾ ਕਲਾਂ, ਵਿਧਾਨ ਸਭਾ ਹਲਕਾ ਮਾਨਸਾ ਦਾ ਪਿੰਡ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।